ਲੋੜਵੰਦ ਲਾਭਪਾਤਰੀਆਂ ਦੇ ਨੀਲੇ ਕਾਰਡ ਕੱਟੇ ਜਾਣ ਦੇ ਵਿਰੋਧ ਵਿੱਚ Lok Insaf Party ਦੇ ਵਿਧਾਨ ਸਭਾ ਹਲਕਾ ਗਿੱਲ ਦੇ ਇੰਚਾਰਜ ਗਗਨਦੀਪ ਸਿੰਘ ਸੰਨੀ ਕੈਂਥ ਨੇ ਕੁਝ ਭੁਗਤ ਭੋਗੀਆਂ ਨੂੰ ਨਾਲ ਲੈ ਕੇ ਹਲਕਾ ਗਿੱਲ ਦੇ ਕਾਂਗਰਸੀ ਵਿਧਾਇਕ ਕੁਲਦੀਪ ਸਿੰਘ ਵੈਦ ਦੇ ਘਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ।
ਲੋਕਾਂ ਦੇ ਕਾਰਡ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੋਕਾਂ ਦੇ ਕਾਰਡ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਨੀਲੇ ਕਾਰਡ ਕੱਟਣ ਵਾਲੀ ਸਰਕਾਰ।
ਤੁਸੀਂ ਟਰੱਕ ਖੜਾ ਕੀਤਾ, ਤੁਸੀਂ ਕਿਹੜੀ ਅਥਾਰਟੀ ਨਾਲ ਕੀਤਾ ਹੈ? ਵੀ ਜੇ ਤੁਸੀਂ MLA ਤੋਂ ਕੌਂਸਲਰ ਆ ਤਾਂ ਤੁਸੀਂ ਇੱਥੇ ਟਰੱਕ ਖੜਾ ਕਰੋਗੇ ਰਸਤੇ ਦੇ ਵਿੱਚ? ਇਹ ਲੋਕਾਂ ਦੀ ਸੜਕ ਆ, ਤੁਹਾਡੀ ਬਾਪ ਦੀ ਨਹੀਂ ਕਿਸੇ ਦੀ, ਤੁਹਾਡੀ ਬਾਪ ਦੀ ਨਹੀਂ ਕਿਸੇ ਦੀ, ਤੁਹਾਡੀ ਬਾਪ ਦੀ ਨਹੀਂ ਕਿਸੇ ਦੀ। ਹਾਂ, ਫੁੱਟਪਾਥ ਤੇ ਦੇਖੋ ਜੀ, 5 ਕਿਲੋਮੀਟਰ ਦੇ ਫੁੱਟਪਾਥ ਤੇ ਆ, ਲੋਕਾਂ ਦੀਆਂ ਗੱਡੀਆਂ ਇੱਥੇ ਲੱਗੀਆਂ ਹੁੰਦੀਆਂ ਨੇ, ਉਹ ਚੱਕ ਕੇ ਲੈ ਕੇ ਜਾਂਦੀ ਆ ਪੁਲਿਸ। ਤੁਹਾਡਾ ਟਰੱਕ ਨਹੀਂ ਲੈ ਕੇ ਜਾਂਦਾ। ਇਹਦਾ ਮਤਲਬ ਇੱਥੇ ਲਾ ਸਕਦੇ ਆ ਗੱਡੀਆਂ।
ਸੰਨੀ ਕੈਂਥ ਨੇ ਦੋਸ਼ ਲਾਉਂਦੇ ਹੋਏ ਦੱਸਿਆ ਕਿ ਵਿਧਾਇਕ ਕੁਲਦੀਪ ਸਿੰਘ ਵੈਦ ਅਤੇ ਫੂਡ ਐਂਡ ਸਪਲਾਈ ਵਿਭਾਗ ਦੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾਲ ਨੀਲੇ ਕਾਰਡ ਧਾਰਕਾਂ ਦੇ ਨਾਮ ਕੱਟੇ ਗਏ ਹਨ। ਕੋਵਿਡ-19 ਮਹਾਮਾਰੀ ਕਰਕੇ ਲਾਕਡਾਊਨ ਦੇ ਦੌਰਾਨ ਨੀਲੇ ਕਾਰਡ ਕੱਟੇ ਜਾਣ ਕਾਰਨ ਲੋੜਵੰਦਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅੱਜ ਮਾਤਾ ਨਜ਼ਰ ਆਉਣ ਲੱਗੀ, ਉਹਨਾਂ ਨੂੰ ਧੱਕੇ ਮਾਰ ਕੇ ਕੱਢਦੇ ਸੀ, ਉਦੋਂ ਕਿਉਂ ਨਜ਼ਰ ਆਈ ਮਾਤਾ ਫਿਰ? ਉਹਨਾਂ ਨੂੰ ਧੱਕੇ ਮਾਰ ਕੇ ਕੱਢਦੇ ਸੀ, ਉਦੋਂ ਕਿਉਂ ਨਜ਼ਰ ਆਈ ਮਾਤਾ ਫਿਰ?
ਸੰਨੀ ਕੈਂਥ ਦਾ ਕਹਿਣਾ ਹੈ ਕਿ ਹਰ ਨੀਲੇ ਕਾਰਡ ਬਣਵਾ ਕੇ ਛੱਡਣਗੇ। ਇਸ ਦੌਰਾਨ ਉਹਨਾਂ ਨੇ ਪੀੜਤਾਂ ਦੇ ਨਾਲ Food Supply Office D Zone Sarabha Nagar ਤੋਂ ਲੈ ਕੇ ਵਿਧਾਇਕ ਵੈਦ ਦੇ ਘਰ ਤੱਕ ਰੋਸ ਮਾਰਚ ਕੱਢਿਆ।
ਨੀਲੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ, ਨੀਲੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ।
ਵਿਧਾਇਕ ਵੈਦ ਨਾਲ ਮੁਲਾਕਾਤ ਨਾ ਹੋਣ ਤੇ ਉਹਨਾਂ ਨੇ ਵਿਧਾਇਕ ਦੀ ਕੋਠੀ ਦੇ ਬਾਹਰ ਧਰਨਾ ਲਾ ਦਿੱਤਾ।
ਐਵੇਂ ਯਾਰ ਰਾਜਨੀਤੀ ਦੀਆਂ ਗੱਲਾਂ ਨਾ ਕਰੋ ਤੁਸੀਂ। ਬ੍ਰਦਰ, ਐਂ ਕਰੋ, ਤੁਸੀਂ MLA ਸਾਹਿਬ ਨੂੰ ਬੁਲਾ ਲਓ, ਮੇਰਾ ਵੀ MLA ਸਾਹਿਬ ਨੂੰ ਬੁਲਾ ਲਓ, ਉਹਨਾਂ ਨਾਲ ਗੱਲ ਕਰ ਲਾਂਗੇ ਅਸੀਂ। ਐਵੇਂ ਆਹ ਕੰਮ ਨਹੀਂ ਹੋਣਾ। ਅਸੀਂ ਲਾਉਂਗੇ, ਅਸੀਂ ਥੋੜੀ ਗੱਲ ਸਾਡੇ ਉਹ ਯਾਰ ਮੈਂ ਤਾਂ ਗਲਤੀ ਹੋ ਗਈ, ਤੁਹਾਡੇ ਪਾਸੇ ਆ ਗਿਆ।
ਪਾਸਿਓਂ ਆਇਆ, ਕੋਈ ਨਵੀਂ ਗੱਲ।
ਉਹ ਮਾਤਾ ਨਹੀਂ ਗੱਲ, ਇੱਕ ਮਿੰਟ, ਨਹੀਂ ਇਹਨਾਂ ਨੂੰ ਕੋਈ ਦੱਸਣਾ ਨਹੀਂ, MLA ਸਾਹਿਬ ਉਹਨਾਂ ਗੱਲ ਨਾ ਕਰਾਂ।
ਆਈ ਹੋਈ ਆ ਔਰ ਇਹਦੇ ਤਹਿਤ ਇੱਕ ਸ਼ਰੇਆਮ ਕਹਿ ਰਿਹਾ ਕੌਂਸਲਰ ਕੋਈ, ਜਦ ਕਿ ਉਹਦਾ ਸੰਵਿਧਾਨਕ ਕੋਈ ਪਾਵਰ ਨਹੀਂ, ਕੋਈ ਅਹੁਦਾ ਨਹੀਂ ਸੰਵਿਧਾਨਕ, ਪਰ ਉਹ ਕਹਿ ਰਿਹਾ ਕਿ ਜੇ ਤੁਸੀਂ ਕਹਿ ਰਹੇ ਹੋ, ਜੇ ਕੋਈ ਲਾਈਵ ਮੇਰਾ ਵੀਰ ਕਰ ਰਿਹਾ, ਮੈਂ ਉਹਨੂੰ ਕਹਿਣਾ ਚਾਹੁੰਦਾ, ਦੱਸਣਾ ਚਾਹਾਂ ਕਿ ਇੱਕ ਕੌਂਸਲਰ ਕਹਿ ਰਿਹਾ ਕਿ ਫੂਡ ਇੰਸਪੈਕਟਰ ਨੂੰ ਅਸੀਂ ਚੇਂਜ ਕਰ ਦਿੰਦੇ ਹਾਂ। ਇਹਦਾ ਇੰਸਪੈਕਟਰ ਨੂੰ ਚੇਂਜ, ਇਹਦਾ ਮਤਲਬ ਜਿੰਨੇ ਵੀ ਕਾਰਡ ਕੱਟੇ ਗਏ ਨੇ, ਆਪਣੇ ਮੂੰਹੋਂ ਮੰਨ ਰਹੇ ਨੇ, ਆਪਣੇ ਮੂੰਹੋਂ ਆਪ ਮੰਨ ਰਹੇ ਨੇ ਕਿ ਕਾਰਡ ਅਸੀਂ ਕਟਵਾਏ ਨੇ, ਆਪਣੇ ਮੂੰਹੋਂ ਆਪ ਮੰਨ ਰਹੇ ਨੇ ਕਿ ਕਾਰਡ ਅਸੀਂ ਕਟਵਾਏ ਨੇ। ਤੇ ਹੁਣ ਤੁਸੀਂ ਆ ਗਏ ਤੇ ਜਿੰਨੇ ਕੁ ਬੰਦੇ ਆਏ ਉਹਨਾਂ ਦੇ ਕਾਰਡ ਅਸੀਂ ਬਹਾਲ ਕਰਵਾ ਦਿੰਦੇ ਆ। ਤੇ ਹੁਣ ਤੁਸੀਂ ਆ ਗਏ ਤੇ ਜਿੰਨੇ ਕੁ ਬੰਦੇ ਆਏ ਉਹਨਾਂ ਦੇ ਕਾਰਡ ਅਸੀਂ ਬਹਾਲ ਕਰਵਾ ਦਿੰਦੇ ਆ।
ਕਈ ਘੰਟਿਆਂ ਧਰਨੇ ਤੋਂ ਬਾਅਦ ACP ਸਿਵਲ ਲਾਈਨਜ਼ ਦੇ ਭਰੋਸੇ ਅਤੇ ACP ਨੂੰ ਵਿਧਾਇਕ ਦੇ ਨਾਮ ਮੰਗ ਪੱਤਰ ਸੌਂਪਣ ਤੋਂ ਬਾਅਦ ਧਰਨਾ ਚੁੱਕ ਲਿਆ।
ਹਾਂਜੀ, ਅਸੀਂ ਪਿੰਡ ਖੇੜੀ ਮੈਂ ਬਲਜੀਤ ਕੌਰ, ਪਿੰਡ ਖੇੜੀ। ਅਸੀਂ ਨੀਲੇ ਕਾਰਡ ਜਿਹੜੇ ਹੈਗੇ ਨੇ ਸਾਡੇ ਬਣਾਏ ਹੋਏ ਸੀ, ਉਹ ਕਈ ਸਾਲ ਪਹਿਲਾਂ ਕਾਂਗਰਸ ਸਰਕਾਰ ਨੇ ਸਾਡੇ ਕਾਰਡ ਕੱਟੇ ਹੋਏ ਨੇ ਤੇ ਅੱਜ ਇੰਨੀ ਮਹਾਮਾਰੀ ਚੱਲ ਰਹੀ ਹੈ, ਇੰਨੀ ਧੁੱਪ ਦੇ ਵਿੱਚ ਅਸੀਂ ਵੀਰ ਭੈਣਾਂ ਸਾਰੇ ਮਾਤਾਵਾਂ ਇੱਥੇ ਇਕੱਠੇ ਹੋ ਕੇ ਆਏ ਆ। ਬਹੁਤ ਦੁੱਖ ਦੀ ਘੜੀ ਨਾਲ ਬਹੁਤ ਦੁਖੀ ਆ। ਸਾਨੂੰ ਕਾਂਗਰਸ ਸਰਕਾਰ ਨੇ ਨਾ ਇਹਨਾਂ ਦੇ ਕਾਰਡ ਚਾਲੂ ਕੀਤੇ, ਨਾ ਇਹਨਾਂ ਨੂੰ ਮੋਦੀ ਸਰਕਾਰ ਵੱਲੋਂ 15 ਕਿਲੋ ਕਣਕ ਜਿਹੜੀ ਆਈ ਸੀ, ਨਾ ਇਹਨਾਂ ਨੂੰ ਉਹ ਦਿੱਤੀ ਗਈ ਆ, ਨਾ ਇਹਨਾਂ ਨੂੰ ਕੋਈ ਹੋਰ ਰਾਸ਼ਨ ਭੱਤਾ ਦਿੱਤਾ ਗਿਆ। ਅਸੀਂ ਇਸ ਕਾਂਗਰਸ ਸਰਕਾਰ ਤੋਂ ਬਹੁਤ ਹੀ ਜ਼ਿਆਦਾ ਦੁਖੀ ਹਾਂ। ਇਹ ਸਾਨੂੰ 4 ਸਾਲਾਂ ਤੋਂ ਇਹ ਕਾਂਗਰਸ ਸਰਕਾਰ, ਜਿੱਦਣ ਦੀ ਇਹ ਕਾਂਗਰਸ ਸਰਕਾਰ ਬਣੀ ਆ, ਗਰੀਬ ਲੋਕਾਂ ਦਾ ਖੂਨ ਚੂਸਣ ਲੱਗੀ ਹੋਈ ਆ। ਅਸੀਂ ਇਸ ਸਰਕਾਰ ਤੋਂ ਬਹੁਤ ਦੁਖੀ ਹਾਂ, ਬਹੁਤ ਤੰਗ ਆਏ ਹੋਏ ਹਾਂ। ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਜੀ, ਸਾਨੂੰ ਜਿਹੜੇ ਸਾਡੇ ਨੀਲੇ ਕਾਰਡ ਕੱਟੇ ਹੋਏ ਨੇ, ਅਸੀਂ ਚਾਹੁੰਦੇ ਹਾਂ ਸਾਡੇ ਦੁਬਾਰਾ ਇਹ ਚਾਲੂ ਕੀਤੇ ਜਾਣ। ਤੇ ਸਾਡੀਆਂ ਬੀਬੀਆਂ ਭੈਣਾਂ, ਸਾਡੇ ਬੱਚੇ ਅੱਜ ਇਸ ਦੁੱਖ ਦੀ ਘੜੀ ਵਿੱਚ, ਇੰਨਾ 3 ਮਹੀਨੇ ਹੋ ਗਏ, ਅੱਜ ਲੋਕਡਾਊਨ ਦੇ ਕਾਰਨ ਕੋਈ ਕੰਮਕਾਰ ਨਹੀਂ ਕਿਸੇ ਦਾ ਚੱਲ ਰਿਹਾ, ਸਾਰੀ ਜਨਤਾ ਬਹੁਤ ਦੁਖੀ ਆ। ਇਹ ਸਰਕਾਰ ਦੇ ਅਸੀਂ ਵੱਸ ਪੈ ਗਏ।
ਅੱਜ ਜੀ ਅਸੀਂ Lok Insaf Party ਸਾਰੇ ਜਿਹੜੇ ਨੀਲੇ ਕਾਰਡ ਹੋਲਡਰ, ਜਿਨ੍ਹਾਂ ਦੇ ਨੀਲੇ ਕਾਰਡ ਕਾਂਗਰਸ ਪਾਰਟੀ ਨੇ ਕਟਾਏ ਆ, ਇੱਥੇ ਦੇ MLA ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਵੈਦ ਜੀ ਔਰ ਇੱਥੇ ਦੇ ਫੂਡ ਸਪਲਾਈ ਅਫਸਰ ਜਿਹੜੇ ਲੁਧਿਆਣੇ ਦੇ, ਜਿਨ੍ਹਾਂ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਦੇ ਕਾਰਡ ਕਟਵਾਤੇ ਰਾਜਨੀਤਿਕ ਰੰਜਿਸ਼ ਤਹਿਤ। ਸੋ ਅਸੀਂ ਇਹ ਸਾਰੇ ਨੀਲੇ ਕਾਰਡ ਹੋਲਡਰਸ ਲੈ ਕੇ, ਆਪਦਾ ਸਾਰੀ ਟੀਮ ਲੈ ਕੇ ਅਸੀਂ ਜਾ ਰਹੇ ਹਾਂ ਮਾਰਚ ਕੱਢਦੇ ਹੋਏ। ਅੱਜ ਡੀ ਜ਼ੋਨ ਦੇ ਉੱਥੇ ਡਿਸਟ੍ਰਿਕਟ ਫੂਡ ਸਪਲਾਈ ਅਫਸਰ ਕੋਲ ਜਾਵਾਂਗੇ, ਉਸ ਤੋਂ ਬਾਅਦ ਜਾਵਾਂਗੇ MLA ਸਾਹਿਬ ਦੇ ਘਰ ਦੇ ਬਾਹਰ ਅਸੀਂ ਧਰਨਾ ਲਾਵਾਂਗੇ ਵੀ ਜਿਹੜੇ ਕਾਰਡ ਤੁਸੀਂ ਕਟਵਾਏ ਆ, ਉਹ ਕਾਰਡ ਅਸੀਂ ਬਣਵਾ ਕੇ ਛੱਡਣੇ ਆ। ਇਹਨਾਂ ਨੇ 2-3 ਦਿਨ ਪਹਿਲਾਂ ਇਹਨਾਂ ਨੇ ਆਪਣੇ ਨੁਮਾਇੰਦਿਆਂ ਤੋਂ ਪ੍ਰੈਸ ਕਾਨਫਰੰਸ ਕਰਵਾਈ ਵੀ ਅਸੀਂ ਤਾਂ ਕਾਰਡ ਕੱਟੇ ਨਹੀਂ ਜੀ ਕਿਸੇ ਦੇ। MLA ਸਾਹਿਬ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਜੇ ਕਾਰਡ ਨਹੀਂ ਕਟਵਾਏ, ਫਿਰ ਤੁਸੀਂ ਆਹ ਮੈਸੇਜ ਆਪਦੇ ਸਰਪੰਚਾਂ ਨੂੰ ਕਿਉਂ ਭੇਜ ਰਹੇ ਹੋ? ਤੁਹਾਡਾ ਪੀਏ ਆਪਦੇ ਸਰਪੰਚਾਂ ਨੂੰ ਮੈਸੇਜ ਭੇਜ ਰਿਹਾ, ਲਿਆਓ ਤੁਹਾਡੇ ਕਾਰਡ ਜਿਹੜੇ ਕੱਟੇ ਗਏ ਅਸੀਂ ਬਣਵਾ ਦਿੰਦੇ ਆ। ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਦੋਸ਼ੀ ਹੋ, ਤੁਸੀਂ ਮੰਨ ਰਹੇ ਹੋ। ਜਦ ਦਾ Lok Insaf Party ਨੇ ਇਹ ਨੀਲੇ ਕਾਰਡਾਂ ਦਾ ਮੁੱਦਾ ਚੱਕਿਆ, ਤੁਹਾਡੀ ਬਦਨਾਮੀ, ਤੁਹਾਡੀ ਥੂ ਥੂ ਪਿੰਡਾਂ ਦੇ ਵਿੱਚ ਹੋ ਰਹੀ ਆ। ਸੋ ਆਪਣੀ ਥੂ ਥੂ ਬਚਾਉਣ ਲਈ ਤੁਸੀਂ ਹੁਣ ਆਹ ਲੋਕਾਂ ਨੂੰ ਮੈਸੇਜ ਭੇਜ ਤੁਹਾਡੇ ਬਣਾ ਦਿੰਦੇ ਆ, ਤੁਹਾਨੂੰ ਪਹਿਲਾਂ ਕੱਟਣ ਦੀ ਲੋੜ ਕੀ ਸੀ? ਸੋ ਆਪਣੀ ਥੂ ਥੂ ਬਚਾਉਣ ਲਈ ਤੁਸੀਂ ਹੁਣ ਆਹ ਲੋਕਾਂ ਨੂੰ ਮੈਸੇਜ ਭੇਜ ਤੁਹਾਡੇ ਬਣਾ ਦਿੰਦੇ ਆ, ਤੁਹਾਨੂੰ ਪਹਿਲਾਂ ਕੱਟਣ ਦੀ ਲੋੜ ਕੀ ਸੀ? ਤੇ ਤੁਸੀਂ ਕਟਵਾਏ ਆ, ਅੱਜ ਤੁਹਾਨੂੰ ਲੋਕੀ 2022 ਦੇ ਵਿੱਚ ਚੰਗੀ ਤਰ੍ਹਾਂ ਦੱਸਣਗੇ ਵੀ ਤੁਹਾਡੇ ਨਾਲ ਕੀ ਹੋਣ ਵਾਲੀ ਹੈ।
ਲੁਧਿਆਣਾ ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, SMZ News.